ਲਓ ਵੀ ਦੋਸਤੋ, ਤੁਸੀਂ ਸੋਚੀ ਜਾਂਦੇ ਹੋਵੋਗੇ ਕਿ ਇਹ ਜਿਹੜੀ ਟਾਇਲਟ ਸੀਟ ਦੇ ਵਿੱਚ ਮੈਂ ਅੱਜ ਆਲ ਆਊਟ ਕਿਉਂ ਸੁੱਟ ਦਿੱਤੀ ਆ। ਆਲ ਆਊਟ ਦਾ ਟਾਇਲਟ ਸੀਟ ਦੇ ਵਿੱਚ ਜਿਹੜਾ ਵਾ ਕੀ ਕੰਮ ਹੈ ਜਿਹੜਾ, ਹੈ ਨਾ, ਜਿੱਥੇ ਆਪਾਂ ਪਾਣੀ ਫਲੈਸ਼ ਕਰਦੇ ਹਾਂ ਜਿਹੜੀ ਚੀਜ਼ ਚੋਂ, ਤੇ ਆਪਾਂ ਉਹਦੇ ਵਿੱਚ ਜਿਹੜੀ ਆ ਇਹ ਆਲ ਆਊਟ ਕਿਹੜੀ ਗੱਲ ਤੋਂ ਪਾ ਦਿੱਤੀ। ਤੇ ਦੋਸਤੋ, ਇਹ ਆਲ ਆਊਟ ਜਿਹੜੀ ਆਪਾਂ ਪਾਈ ਹੈ ਨਾ, ਇਹਦੇ ਨਾਲ ਤੁਹਾਡੀ ਜਿਹੜੀ ਟਾਇਲਟ ਸੀਟ ਬਿਲਕੁਲ ਸਾਫ਼ ਤੇ ਚਮਚਮਾਉਂਦੀ ਹੋ ਜਾਵੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਬਹੁਤ ਜ਼ਿਆਦਾ ਮੈਸੇਜ ਆਏ ਸੀ ਕਿ ਆਪਾਂ ਨੂੰ ਜਿਹੜਾ ਵਾ ਟਾਇਲਟ ਸੀਟ ਸਾਫ਼ ਕਰਨ ਦਾ ਜਿਹੜਾ ਵਾ ਰੋਜ਼-ਰੋਜ਼ ਦਾ ਝੰਜਟ ਮੁੱਕ ਜਾਵੇ, ਹੈ ਨਾ। ਤੇ ਉਹ ਦੋਸਤੋ, ਆਪਾਂ ਬਹੁਤ ਹੀ ਵਧੀਆ ਤੁਹਾਡੇ ਲਈ ਇੱਕ ਟਿਪ ਲੈ ਕੇ ਆਏ ਆ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਦੋਸਤੋ, ਇਹ ਜਿਹੜੀ ਟਿਪ ਹੈ ਨਾ, ਤੁਹਾਡੇ ਲਈ ਬਹੁਤ ਹੀ ਵਧੀਆ ਹੋਣ ਵਾਲੀ ਆ, ਕਿਉਂਕਿ ਤੁਹਾਡਾ ਜਿਹੜਾ ਟਾਇਲਟ ਤੁਸੀਂ ਰੋਜ਼ ਸਾਫ਼ ਕਰਦੇ ਹੋ, ਹੈ ਨਾ, ਕਿ ਆਪਣੀ ਟਾਇਲਟ ਸੀਟ ਹੁੰਦੀ ਆ, ਹੈ ਨਾ, ਉਹ ਗੰਦੀ ਹੋ ਜਾਂਦੀ ਆ ਤੇ ਆਪਾਂ ਉਹਨੂੰ ਹਾਰਪਿਕ ਪਾ ਕੇ ਜਾਂ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਪਾ ਕੇ, ਹੈ ਨਾ, ਉਹਨੂੰ ਆਪਾਂ ਸਾਫ਼ ਕਰਦੇ ਹਾਂ, ਹੈਂ। ਤੇ ਪਰ ਦੋਸਤੋ, ਇਹ ਹੈ ਕਿ ਆਪਾਂ ਨੂੰ ਦੂਜੇ ਤੀਜੇ ਦਿਨ ਉਹਨੂੰ ਸਾਫ਼ ਕਰਨਾ ਪੈਂਦਾ। ਪਰ ਦੋਸਤੋ, ਇਸ ਟ੍ਰਿਕ ਦੇ ਨਾਲ ਜਿਹੜਾ ਵਾ ਤੁਸੀਂ ਇਹ ਚੀਜ਼ ਜਿਹੜੀ ਆ ਬਣਾ ਕੇ ਆਪਣੇ ਟਾਇਲਟ ਸੀਟ ਦੇ ਪਿੱਛੇ ਜਿਹੜਾ ਵਾ, ਹੈ ਨਾ, ਆਪਣਾ ਪਾਣੀ ਵਾਲਾ ਲੱਗਾ ਹੁੰਦਾ, ਜਿਹਦੇ ਤੋਂ ਆਪਾਂ ਪਾਣੀ ਫਲੱਸ਼ ਕਰਦੇ ਹਾਂ, ਆਪਾਂ ਉਹਦੇ ਵਿੱਚ ਪਾ ਦੇਣੀ ਆ। ਤੇ ਦੋਸਤੋ, ਇਹ ਜਿਹੜੀ ਆਟੋਮੈਟਿਕ ਹੀ ਜਿਹੜੀ ਆਪਣੀ ਟਾਇਲਟ ਸੀਟ ਆ, ਉਹ ਸਾਫ਼ ਹੁੰਦੀ ਜਾਊਗੀ। ਤੇ ਇਹ ਚੀਜ਼ ਬਣਾਉਣੀ ਕਿੱਦਾਂ, ਆ ਜਾਓ ਮੈਂ ਤੁਹਾਨੂੰ ਦੱਸਦਾ ਆਪਣੀ ਵੀਡੀਓ ਦੇ ਵਿੱਚ। ਸੋ ਦੋਸਤੋ, ਉਹਦੇ ਲਈ ਤੁਸੀਂ ਲੈ ਲੈਣਾ ਵਾ ਆਪਣਾ ਜਿਹੜਾ ਆਲ ਆਊਟ ਹੁੰਦਾ ਵਾ, ਹੈ ਨਾ, ਇਹ ਤੁਸੀਂ ਇਹਦਾ ਖਾਲੀ ਰਿਫਲ ਲੈ ਲੈਣਾ ਵਾ, ਜਿਹੜਾ ਵੀ ਖਾਲੀ ਰਿਫਲ, ਹੈ ਨਾ, ਤੁਹਾਡੇ ਕੋਲ ਕੋਈ ਵੇਸਟ ਪਿਆ ਹੈ, ਉਹ ਤੁਸੀਂ ਲੈ ਕੇ ਤੇ ਦੋਸਤੋ, ਇਹਨੂੰ ਤੁਸੀਂ ਨਾ ਬੜੇ ਹੀ ਆਰਾਮ ਜਿਹੇ ਤਰੀਕੇ ਦੇ ਨਾਲ ਇਹਨੂੰ ਇਹ 'ਚੋਂ ਤੁਸੀਂ ਘੁਮਾ ਕੇ, ਬਿਲਕੁਲ ਇਸੇ ਤਰ੍ਹਾਂ ਘੁਮਾ ਕੇ ਨਾ ਤੁਸੀਂ ਇਹਨੂੰ ਕੱਢ ਸਕਦੇ। ਕਿ ਆਪਾਂ ਲੈ ਲੈਣਾ ਕੋਈ ਵੀ ਜਿਹੜਾ ਆਪਣਾ ਟਾਇਲਟ ਕਲੀਨਰ, ਹੈ ਨਾ, ਲਿਕੁਇਡ ਹੁੰਦਾ ਵਾ ਜਾਂ ਹਾਰਪਿਕ ਹੁੰਦਾ ਵਾ, ਉਹ ਤੁਸੀਂ ਲੈ ਲੈਣਾ। ਤੇ ਦੋਸਤੋ, ਯਕੀਨ ਮੰਨਿਓ ਕਿ ਇਸ ਤਰੀਕੇ ਦੇ ਨਾਲ ਤੁਹਾਡੀ ਟਾਇਲਟ ਸੀਟ ਤੇ ਰੋਜ਼ ਦੀ ਰੋਜ਼ ਸਾਫ਼ ਹੁੰਦੀ ਰਹੂਗੀ। ਦੋਸਤੋ, ਇਸ ਤੋਂ ਬਾਅਦ ਤੁਸੀਂ ਲੈ ਲੈਣਾ ਇੱਕ ਡਿਸਪੋਜ਼ੇਬਲ ਗਲਾਸ, ਠੀਕ ਹੈ ਨਾ, ਕੋਈ ਵੀ ਡਿਸਪੋਜ਼ੇਬਲ ਗਲਾਸ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਆਪਣਾ ਹਾਰਪਿਕ। ਤੇ ਫਿਰ ਦੋਸਤੋ, ਤੁਹਾਨੂੰ ਚਾਹੀਦਾ ਇੱਕ ਬੇਕਿੰਗ ਪਾਊਡਰ, ਠੀਕ ਹੈ ਨਾ। ਬੇਕਿੰਗ ਪਾਊਡਰ ਤੁਸੀਂ ਲੈ ਲੈਣਾ ਆਪਣੇ ਘਰ ਦਾ, ਠੀਕ ਹੈ ਨਾ। ਬੇਕਿੰਗ ਪਾਊਡਰ ਦਾ ਦੋਸਤੋ ਇੱਕ ਚਮਚਾ ਜਿਹੜਾ ਵਾ ਤੁਸੀਂ ਇਹਦੇ ਵਿੱਚ ਪਾ ਲੈਣਾ। ਬਿਲਕੁਲ ਇਸੇ ਤਰ੍ਹਾਂ ਦੋਸਤੋ, ਤੁਸੀਂ ਬੇਕਿੰਗ ਪਾਊਡਰ ਨੂੰ ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਅਪ ਕਰ ਲਾਂਗੇ। ਤੇ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਕਿੰਨਾ ਜ਼ਿਆਦਾ ਹੁਣ ਇਹ ਉਬਲ ਰਿਹਾ ਹੈ। ਤੇ ਦੋਸਤੋ, ਇਹਦੇ ਨਾਲ ਤੁਹਾਡਾ ਜਿਹੜਾ ਟਾਇਲਟ ਆ, ਉਹ ਬਹੁਤ ਹੀ ਜ਼ਿਆਦਾ ਜਿਹੜਾ ਕਲੀਨ ਰਹੂਗਾ, ਸਾਫ਼ ਰਹੂਗਾ ਤੇ ਤੁਹਾਨੂੰ ਡੇਲੀ ਡੇਲੀ ਉਹਨੂੰ ਜਿਹੜਾ ਵਾ ਸਾਫ਼ ਕਰਨ ਦੀ ਕੋਈ ਲੋੜ ਨਹੀਂ ਪੈਣੀ। ਉਹਨੇ ਆਪਣੇ ਆਪ ਹੀ ਜਿਹੜਾ ਆਟੋਮੈਟਿਕ ਹੀ ਆ ਸਾਫ਼ ਹੁੰਦੇ ਜਾਣਾ ਵਾ। ਤੇ ਉਹ ਚੀਜ਼ ਕਿੱਦਾਂ ਬਣਨੀ ਆ, ਇਹ ਸਾਰੀ ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਨਾਲੋਂ ਨਾਲ ਹੀ ਦੇਖਦੇ ਜਾਓ ਕਿ ਇਹ ਜਿਹੜੀ ਚੀਜ਼ ਆ ਸਾਰੀ ਕਿਵੇਂ ਬਣਨੀ ਹੈ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਨੀ ਹੈ ਜਿਹਦੇ ਨਾਲ, ਇਹ ਦੇਖੋ ਦੋਸਤੋ, ਆਪਣੀ ਜਿਹੜੀ ਪੂਰੀ ਦੀ ਪੂਰੀ ਗਲਾਸੀ ਜਿਹੜੀ ਭਰ ਚੁੱਕੀ ਆ, ਹੈ ਨਾ। ਇਸ ਤਰ੍ਹਾਂ ਦੋਸਤੋ, ਇਹਨੇ 2 ਕੁ ਮਿੰਟਾਂ ਬਾਅਦ ਇਹਨੇ ਬਿਲਕੁਲ ਜਿਹੜਾ ਆਪਣਾ ਰਿਐਕਸ਼ਨ ਦੇ ਕੇ, ਰਿਐਕਟ ਕਰਕੇ ਇਹਨੇ ਬਿਲਕੁਲ ਥੱਲੇ ਬਹਿ ਜਾਣਾ ਤੇ ਫਿਰ ਆਪਾਂ ਇਹਨੂੰ ਭਰ ਦੇਵਾਂਗੇ ਇਸ ਸ਼ੀਸ਼ੀ ਦੇ ਵਿੱਚ। ਤੇ ਦੋਸਤੋ, ਇਸ ਤੋਂ ਬਾਅਦ ਆਪਾਂ ਜਿਹੜੀ ਆਲ ਆਊਟ ਆ ਨਾ, ਇਹ ਲੈ ਲੈਣੀ ਆ ਤੇ ਇਹਦੇ ਵਿੱਚ ਆਪਾਂ ਪਾਉਣਾ ਵਾ ਆਪਣਾ ਗੁਲਾਬ ਜਲ, ਠੀਕ ਹੈ ਨਾ। ਆਪਣਾ ਜਿਹੜਾ ਗੁਲਾਬ ਜਲ ਹੁੰਦਾ, ਤੁਹਾਨੂੰ ਪਤਾ ਇਹਦੀ ਜਿਹੜੀ ਫਰੈਗਰੈਂਸ ਹੈ, ਇਹਦੀ ਫਰੈਗਰੈਂਸ ਜਿਹੜੀ ਆ ਬਹੁਤ ਸੋਹਣੀ ਹੁੰਦੀ ਆ। ਤੇ ਆਪਣਾ ਜਿਹੜਾ ਗੁਲਾਬ ਜਲ ਆਪਾਂ ਇਹਦੇ ਵਿੱਚ ਇਹਦੀਆਂ ਕੁਝ ਕੁ ਡਰੋਪਸ ਜਿਹੜੀਆਂ ਪਾ ਦੇਵਾਂਗੇ। ਗੁਲਾਬ ਜਲ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ। ਤੇ ਹੁਣ ਤੁਸੀਂ ਕਿਸੇ ਕੁੱਪੀ ਦੇ ਨਾਲ ਜਾਂ ਕਿਸੇ ਵੀ ਚੀਜ਼ ਦੀ ਮਦਦ ਦੇ ਨਾਲ ਇਹ ਜਿਹੜੀ ਚੀਜ਼ ਆ ਤੁਸੀਂ ਇਹਦੇ ਵਿੱਚ ਭਰ ਦੇਣੀ ਹੈ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਹਾਰਪਿਕ ਆ ਉਹ ਤੁਸੀਂ ਹੋਰ ਪਾ ਸਕਦੇ ਜੀ। ਤੇ ਇਹ ਆਪਾਂ ਇਹਨੂੰ ਰੱਖਣਾ ਕਿੱਥੇ ਆ, ਇਹ ਵੀ ਮੈਂ ਤੁਹਾਨੂੰ ਦੱਸਦਾ। ਤੇ ਦੋਸਤੋ, ਇਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਇਹਦੇ ਉੱਪਰ ਲਾ ਦੇਣਾ ਬਿਲਕੁਲ। ਇਹਨੂੰ ਤੁਸੀਂ ਜ਼ਿਆਦਾ ਟਾਈਟ ਕਰਕੇ ਨਹੀਂ ਦੋਸਤੋ ਇਹਨੂੰ ਥੱਲੇ ਘੱਲਣਾ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਵਾ ਓਪਨ ਜਿਹਾ ਹੀ ਰਹਿਣ ਦੇਵਾਂਗੇ, ਖੁੱਲ੍ਹਾ ਜਿਹਾ ਰਹਿਣ ਦੇਵਾਂਗੇ, ਤਾਂ ਜੋ ਜਿਹੜਾ ਆਪਣਾ ਇਹ ਲੀਕੁਇਡ ਹੈ ਇਹਦੇ ਵਿੱਚੋਂ ਦੀ ਬਾਹਰ ਆਉਂਦਾ ਰਹੇ ਹੌਲੀ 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 ਹੌਲੀ। ਇਹਨੂੰ ਹੁਣ ਆਪਾਂ ਦੋਸਤੋ ਟਾਇਲਟ ਦੇ ਵਿੱਚ ਰੱਖਣਾ ਕਿੱਦਾਂ ਹੈ, ਯੂਜ਼ ਹੈ ਉਹ ਕਿੱਦਾਂ ਕਰਨਾ, ਉਹ ਮੈਂ ਤੁਹਾਨੂੰ ਦੱਸਦਾ, ਆ ਜਾਓ। ਸੋ ਲਓ ਵੀ ਦੋਸਤੋ, ਇਸ ਤੋਂ ਬਾਅਦ ਤੁਸੀਂ ਇਹ ਜਿਹੜੀ ਚੀਜ਼ ਹੈ ਨਾ, ਇਹ ਆਪਾਂ ਕਿੱਥੇ ਰੱਖਣੀ ਆ, ਇਹ ਆਪਾਂ ਜਿਹੜਾ ਵਾ ਆਪਣਾ ਇਹ ਕਵਰ ਪੂਰਾ ਹਟਾ ਕੇ ਇਹਨੂੰ ਆਪਾਂ ਜਿਹੜਾ ਵਾ ਇਹਦੇ ਵਿੱਚ ਇਹਦੇ ਮੂਧਾ ਮਾਰ ਦੇਣਾ, ਠੀਕ ਹੈ ਨਾ। ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਮੂਧਾ ਮਾਰ ਦੇਵਾਂਗੇ। ਉਹ ਦੇਖੋ ਦੋਸਤੋ, ਆਪਣੀ ਜਿਹੜੀ ਇਹ ਚੀਜ਼ ਅੰਦਰ ਚਲੀ ਗਈ ਹੈ ਨਾ, ਇਹਨੇ ਹੁਣ ਆਪਣੀ ਜਿਹੜੀ ਆ ਐਡੀ ਕੁ ਵਧੀਆ ਜਿਹੜੀ ਕਰ ਦੇਣੀ ਆ ਆਪਣੀ ਟਾਇਲਟ ਕਲੀਨ। ਹੌਲੀ ਹੌਲੀ ਇਹ ਜਿਹੜਾ ਇਹਦੇ ਵਿੱਚ ਰਿਸਦਾ ਜਾਊਗਾ ਤੇ ਜਦੋਂ ਜਦੋਂ ਆਪਾਂ ਇਹਨੂੰ ਫਲੱਸ਼ ਕਰਾਂਗੇ ਤੇ ਇਹਨੇ ਬਹੁਤ ਹੀ ਸੋਹਣਾ ਜਿਹੜਾ ਆਪਣਾ ਨਾਲੋਂ ਨਾਲ ਹੀ ਜਿਹੜੀ ਟਾਇਲਟ ਸੀਟ ਆ ਉਹ ਸਾਫ਼ ਕਰਦੇ ਜਾਣਾ ਹੈ। ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਆਪਾਂ ਨੂੰ ਨਾ ਤਕਰੀਬਨ 10 ਕੁ ਮਿੰਟ ਹੋ ਚੁੱਕੇ ਆ ਆਪਣਾ ਜਿਹੜਾ ਆਲ ਆਊਟ ਦੇ ਵਿੱਚ ਲੀਕੁਇਡ ਬਣਾ ਕੇ ਆਪਾਂ ਪਾਇਆ ਸੀ। ਤੇ ਹੁਣ ਆਪਾਂ ਜਿਹੜੀ ਇਹਨੂੰ ਫਲੱਸ਼ ਕਰਕੇ ਵੇਖਾਂਗੇ ਕਿ ਕਿੱਡੀ ਸੋਹਣੀ ਜਿਹੜੀ ਆ ਆਪਣੀ ਟਾਇਲਟ ਸੀਟ ਸਾਫ਼ ਹੋ ਜਾਣੀ ਹੈ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਜਿਹੜੀ ਆ ਇਹਦੀ ਝੱਗ ਵੀ ਜਿਹੜੀ ਆ ਆ ਰਹੀ ਆ, ਤੇ ਇਹਦਾ ਮਤਲਬ ਵੀ ਆਪਣਾ ਜਿਹੜਾ ਪ੍ਰੋਡਕਟ, ਜਿਹੜਾ ਆਪਣਾ ਲੀਕੁਇਡ ਬਣਾਇਆ ਸੀ, ਬਹੁਤ ਹੀ ਵਧੀਆ ਤਰੀਕੇ ਨਾਲ ਉਹ ਕੰਮ ਕਰ ਰਿਹਾ ਤੇ ਥੋੜ੍ਹੀ ਪੂਰੀ ਜਿਹੜੀ ਆ ਸਾਫ਼ ਹੋ ਗਈ ਆ, ਬਿਲਕੁਲ ਚਿੱਟੀ ਤੇ ਨਵੀਂ ਤੇ ਚਮਚਮਾਉਂਦੀ ਹੈ ਦੋਸਤੋ ਨਿਕਲ ਆਈ ਆ।
ਤੁਹਾਨੂੰ ਇਹ ਟਾਇਲਟ ਸੀਟ ਸਾਫ਼ ਕਰਨ ਵਾਲੀ ਟਿਪ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਦੋਸਤੋ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਨੈਕਸਟ ਵੀਡੀਓ ਜਿਹੜੀ ਆ ਕਿਹੜੇ ਟੌਪਿਕ ਤੇ ਆਉਣੀ ਚਾਹੀਦੀ ਆ, ਕਿਹੜੀ ਟਿਪ ਲੈ ਕੇ ਆਈਏ। ਤੇ ਦੋਸਤੋ, ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।